ਅੰਮ੍ਰਿਤਸਰ ਮਜੀਠਾ ਰੋਡ ਰਾਮ ਨਗਰ ਕਲੋਨੀ ਬਾਈਪਾਸ ਦੇ ਨੇੜੇ ਇੱਕ ਲੇਡੀਜ ਦੇ ਘਰੋਂ ਫੜਿਆ ਗਿਆ ਚਿੱਟਾ। ਮੌਕੇ ਤੇ ਪਹੁੰਚੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਜਾਂਚ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਜਿਹੜਾ ਚਿੱਟਾ ਫੜਿਆ ਗਿਆ।
ਇਹ ਨਹੀਂ ਮੈਨੂੰ ਪਤਾ ਭਾਜੀ ਕਿੱਦਾਂ ਫੜਿਆ ਗਿਆ, ਬਾਅਦ ਦੇ ਅੰਦਰ ਆ ਭਾਜੀ।
ਪਰ ਪੁਲਿਸ ਵੀ ਆਈ ਹੈ ਘਰੇ।
ਨਹੀਂ, ਮੈਨੂੰ ਨਹੀਂ ਭਾਜੀ ਨੇ ਪੁੱਛਿਆ, ਮੈਂ ਲੱਗੇ ਹੀ ਨਹੀਂ ਹੈਗਾ ਭਾਜੀ।
ਕੌਣ ਵੇਚਦਾ ਸੀ ਘਰ ਦੇ ਵਿੱਚ? ਕੌਣ ਵੇਚਦਾ?
ਮੈਂ ਰੋਟੀ ਪਕਾਉਣ ਡਿਆ, ਮੈਨੂੰ ਨਹੀਂ ਕੁਛ ਵੀ ਪਤਾ ਹੈਗਾ ਭਾਜੀ।
ਵੇਚਣ ਕੌਣ ਡਿਆ ਸੀ?
ਮੈਂ ਮੇਰੇ ਕੋਲ ਨਹੀਂ ਗਲਤੀ ਹੈਗੀ ਭਾਜੀ, ਮੈਨੂੰ ਨਹੀਂ ਪਤਾ ਕੁਛ।
ਮੰਨਦੇ ਗਲਤੀ ਆ ਘਰ ਦੇ ਵਿੱਚ ਵੇਚਣਾ ਗਲਤ ਸੀ,
ਨਹੀਂ ਭਾਜੀ, ਮੈਨੂੰ ਕੋਈ ਗਲਤੀ, ਗੋਲੀ ਮਾਰ ਦਿਓ ਮੈਨੂੰ ਵੀ, ਜਿੱਥੇ ਦੋ ਮੁੰਡੇ ਚਲ ਗਏ ਉੱਥੇ ਗੋਲੀ ਮਾਰ।
ਪਰ ਮੰਨਦੇ ਗਲਤੀ ਮਹੱਲੇ ਦੇ ਵਿੱਚ ਚਿੱਟਾ ਵੇਚਣ ਦੇ ਸੀ।
ਇਨਸਾਫ ਮਿਲਿਆ ਹੈ? ਨਹੀਂ, ਮੈਨੂੰ ਕੀ ਇਨਸਾਫ ਮਿਲਿਆ? ਤੁਹਾਡੀ ਫੋਟੋ ਦੇ ਵਿੱਚ ਪਹਿਲਾਂ ਵੀ ਮੈਂ ਫੋਟੋ ਦਿੱਤੀ ਆ, ਮੈਨੂੰ ਕੀ ਇਨਸਾਫ ਬੁੱਢੇ ਬਾਰੇ?
ਪਰ ਇਨਸਾਫ ਕਾਹਦਾ ਹੋਏਗਾ ਜਦੋਂ ਚਿੱਟਾ ਵੇਚਦੇ ਸੀ ਤੇ ਕੰਮ ਤੇ ਗਲਤ ਸੀ ਨਾ ਤੁਹਾਡਾ, ਪਰ ਗਲਤ ਕੰਮ ਕਰਦੇ ਸੀ ਨਾ ਘਰ 'ਚ,
ਨਹੀਂ, ਕੀ ਇਨਸਾਫ ਮਿਲੂਗਾ? ਗਲਤ ਆਪਾਂ ਕੋਈ ਕੰਮ ਕਰਦੇ ਹੀ ਨਹੀਂ, ਨਾ ਹੀ ਕਰਦੇ ਕਰਦੇ।
ਤੇ ਫਿਰ ਪੁਲਿਸ ਕਾਹਨੂੰ ਆ ਗਈ ਘਰ 'ਚ?
ਸਾਨੂੰ ਕੀ ਪਤਾ ਭਾਜੀ ਕੀ ਹੋਇਆ ਤੇ ਕੀ ਨਹੀਂ ਹੋਇਆ,
ਪਰ ਉਹ ਕਹਿੰਦੇ ਬਾਰੀ ਥਾਣੀ ਵੇਚੇ ਜਾ ਰਹੇ ਆ ਲੋਕ।
ਕਹਿੰਦੇ ਬਾਰੀ ਥਾਣੀ ਚਿੱਟਾ ਵੇਚਦੇ ਸੀ।
ਮੈਨੂੰ ਨਹੀਂ ਪਤਾ।
ਦੱਸੋ ਮਾੜਾ ਜਿਹਾ।
ਚਲੋ ਕਿੰਨੇ ਸਾਲਾਂ ਤੋਂ ਵੇਚਣ ਦੇ ਸੀ ਚਿੱਟਾ?
ਆ ਭਾਜੀ ਨਹੀਂ ਵੇਚਦੇ ਸੀ, ਆ ਦੋ ਚਾਰ ਦਿਨ ਹੀ ਹੋਇਆ, ਕੋਈ ਉਂਤਰਾ ਪੰਜ ਸੌ ਰੁਪਈਆ ਦਿਹਾੜੀ ਦਿੰਦਾ ਸੀ ਤੇ ਰੋਟੀ ਪਾਣੀ ਦਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਨਹੀਂ, ਪੰਜ ਸੌ ਰੁਪਏ ਦਿਹਾੜੀ 'ਚ ਕਿਸੇ ਦਾ ਚਿੱਟਾ ਵੇਚਦੇ ਸੀ?
ਪੰਜ ਸੌ ਰੁਪਈਆ ਦਿਹਾੜੀ ਦਿੰਦਾ ਸੀ ਉਹ ਭਾਈ।
ਕਿਸੇ ਦਾ ਸਮਾਨ ਵੇਚਦੇ ਸੀ?
ਹਾਂਜੀ, ਕਿ
ਕੌ- ਕੌਣ ਦਿੰਦਾ ਸੀ ਵੇਚਣ ਨੂੰ?
ਉਹ ਕੋਈ ਮੁੰਡਾ ਨਸ਼ਹਿਰੇ ਆਉਂਦਾ ਸਰਦਾਰ ਜਿਹਾ, ਉਹ ਦੇ ਕੇ ਜਾਂਦਾ ਸੀ।
ਤੁਹਾਨੂੰ ਵੇਚਣ ਵਾਸਤੇ ਦੇ ਦਿੰਦਾ ਸੀ?
ਆ ਸਾਨੂੰ ਨਹੀਂ, ਮੈਨੂੰ ਨਹੀਂ ਫੜਾਉਂਦਾ ਸੀ, ਨਾ ਮੈਂ ਨਹੀਂ ਫੜਦਾ ਹਾਂ, ਨਾ ਮੈਨੂੰ ਪਤਾ ਇਹਦੇ ਚਿੱਟੇ ਚੁੱਟੇ।
ਤੇ ਮੰਨ ਮੰਨ- ਮੰਨਦੇ ਕਿ ਵੇਚਦੇ ਸੀ ਇੱਥੇ? ਕੌਣ ਵੇਚਦਾ ਸੀ ਫਿਰ ਘਰ ਦੇ ਅੰਦਰ?
ਉਹ ਇੱਥੇ ਕੋਈ ਮੋਹ ਹੀ ਬੰਦਾ ਕਹਿੰਦਾ ਸੀ ਚੱਲ ਮੇਰਾ ਲੈ ਲਿਆ ਕਰੋ। ਅਸੀਂ ਨਹੀਂ ਭਾਜੀ ਵੇਚਦੇ ਹਾਂ, ਨਾ ਹੀ ਸਾਨੂੰ ਪਤਾ ਸੀ। ਅਸੀਂ ਗਰੀਬ, ਚਾਰ ਚਾਰ ਦਿਨ ਚਾਰ ਚਾਰ ਦਿਨ ਭੁੱਖੇ ਸੌਂਦੇ ਆ ਅੰਦਰ,
ਅੱਜ ਅੰਦਰ ਸ- ਪੁਲਿਸ ਦੋ ਵਜੇ ਦੀ
ਹੁਣ ਪੁਲਿਸ ਕੀ ਕਰ
ਰੋਟੀ ਨਹੀਂ ਪੱਕਦੀ ਕਿਤੇ ਸਾਡੇ ਕੋਲ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਹੁਣ ਪੁਲਿਸ ਕੀ ਕਰ ਰਹੀ ਅੰਦਰ?
ਹਾਂਜੀ,
ਪੁਲਿਸ ਕੀ ਕਰ ਰਹੀ ਅੰਦਰ?
ਪੁਲਿਸ ਦਾ ਮੈਨੂੰ ਨਹੀਂ ਪਤਾ, ਮੈਂ ਤਾਂ ਪੁਲਿਸ ਲਾ ਕੇ ਬੈਠਾ ਹੀ ਨਹੀਂਗਾ। ਨਾ ਹੀ ਮੈਨੂੰ ਪੁਲਿਸ ਦਾ ਪਤਾ ਤੇ ਨਾ ਹੀ ਮੈਨੂੰ ਕੋਈ ਕੁੜੀ ਮੇਰੀ ਦਾ ਪਤਾ।
ਠੀਕ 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 ਠੀਕ। ਆਂਟੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਚਿੱਟਾ ਵੇਚਦੇ? ਜਿਹੜਾ ਅੱਜ ਕਾਰਵਾਈ ਹੋਈ, ਕਿਸ ਤਰ੍ਹਾਂ ਵੇਖਦੇ ਪੁਲਿਸ ਦੀ ਕਾਰਵਾਈ?
ਇੱਥੇ ਸਾਰੀ ਗਲੀ ਵੇਚਣ ਦੀ, ਜਾ ਕੇ ਪੁੱਛੋ।
ਹਾਂਜੀ ਹਾਂਜੀ, ਕੌਣ ਕੌਣ ਵੇਚਣ ਡਿਆ ਜੀ?
ਨਹੀਂ, ਕੌਣ ਕੌਣ
ਦੱਸੋ, ਅੱਗੇ ਜਾਓ।
ਆਹੋ, ਉੱਥੇ ਜਾ ਕੇ ਪਤਾ ਕਰੋ ਜਾ ਕੇ।
ਵੇਚਣ ਦਾ, ਕੋਈ ਮਾੜਾ ਦੱਸ ਦੋ। ਕਿੱਥੇ?
ਹਾਂਜੀ, ਕੌਣ ਕੌਣ ਵੇਚਣ ਡਿਆ ਜੀ?
ਸਾਰੇ ਵੇਚਣ ਦੇ, ਸਾਰਾ ਮੁਹੱਲਾ ਸ਼ਰੇਆਮ ਵੇਚਣ ਡਿਆ।
ਇਹ ਨਸ਼ਾ ਵੇਚਦੇ ਆ, ਨਸ਼ਾ ਬਰਾਮਦ ਹੋ ਗਿਆ। ਨਸ਼ਾ ਵੇਚਦੇ, ਨਸ਼ਾ ਬਰਾਮਦ।
ਸਰ, ਕਿੰਨਾ ਕੁ ਬਰਾਮਦ ਹੋਇਆ ਜੀ?
ਪੰਦਰਾਂ ਕੁ ਗ੍ਰਾਮ।
ਹਾਂਜੀ।
ਪੰਦਰਾਂ ਗ੍ਰਾਮ।
ਸਰ, ਮਾੜਾ ਦੱਸ ਕੇ
ਸਰ, ਮਾੜਾ ਦੱਸ।
ਪੰਦਰਾਂ ਪੰਦਰਾਂ ਗ੍ਰਾਮ ਦੱਸ ਦੇ ਦਿੱਤਾ, ਪੰਦਰਾਂ ਗ੍ਰਾਮ। ਹੋਰ ਕਿੰਨਾ ਕੁ ਦੱਸਾਂ?
ਕੀ ਕੁਝ ਬਰਾਮਦ ਹੋਇਆ?
ਹੋਰ ਕੁਛ ਨਹੀਂ ਹੋਇਆ। ਡਰੱਗ ਮਨੀ, ਡਰੱਗ ਮਨੀ ਹੋਈ ਇੱਕ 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 ਹਜ਼ਾਰ ਰੁਪਏ ਦੇ ਅੱਸੀ ਰੁਪਏ ਬਰਾਮਦ, ਇੱਕ ਕੰਡਾ ਬਸ। ਇਹ ਸਾਨੂੰ ਨਹੀਂ ਪਤਾ ਕਿੰਨੇ ਚੋਂ ਕਰ, ਇਹ ਤੋਂ ਪੁੱਛ ਗਿੱਛ ਹੋਊਗੀ। ਮੁਕੱਦਮਾ ਦਰਜ ਕਰ ਦਿੱਤਾ ਵਾ, ਉਹ ਤਫਤੀਸ਼ ਦੇ ਬਾਅਦ ਵਿੱਚ ਕੀਤਾ ਜੋ ਹੋਊਗਾ ਦੱਸ ਕੇ ਦੱਸਿਆ ਜਾਊਗਾ।
ਹੁਣ ਮੌਕੇ ਤੇ ਕਿੰਨਾ ਕੁਝ?
ਪੰਦਰਾਂ ਗ੍ਰਾਮ।
ਨਾਲ ਕਹਿੰਦੇ ਕੰਡਾ ਵੀ ਬਰਾਮਦ।
ਨ ਕੰਡਾ ਤੇ ਪੰਦਰਾਂ ਇੱਕ ਹਜ਼ਾਰ ਅੱਸੀ ਰੁਪਏ।
ਪਰ ਉਹਨਾਂ ਇਹ ਵੀ ਗੱਲ ਕਹੀ ਸਾਰੀ ਕਲੋਨੀ ਵੇਚਦੀ ਆ।
ਪਰਿਵਾਰ ਦੇ ਵਿੱਚ ਕਿੰਨੇ ਲੋਕ ਹੈਗੇ?
ਜੋ ਉਹ ਉਹਨੂੰ ਪੁੱਛਾਂਗੇ ਨਾ ਕਿਹੜੇ ਵੇਚਦੇ ਆ, ਉਹ ਜੋ ਦੱਸਣਗੇ ਉਹਦੇ ਉਹਦੇ ਮੁਤਾਬਕ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਬੰਦਿਆਂ ਤੇ ਹੁਣ ਪਰਚਾ ਕੀਤਾ ਗਿਆ?
ਇੱਕ ਬੰਦੇ ਤੇ, ਜੋ ਜਿਹੜਾ ਬੰਦੇ ਤੋਂ ਫੜੇ, ਇੱਕ ਹਜ਼ਾਰ ਅੱਸੀ ਰੁਪਏ।
ਫੋਨ ਤੇ ਰੱਖ ਆ ਜਾਂਦਾ ਯਾਰ।